हमारे देश में भाई ये इतने वाले लोग बैठे, पूरा रोड ब्लॉक करके बैठ जाते, प्रोटेस्ट करने लगते हैं। मादर 26 जनवरी को लाल किले के ऊपर क्या हुआ था? बहुत सारे खालिस्तानी कुत्ते बहुत ज्यादा खुश हो रहे थे कि ये कर दिया हमने, वो कर दिया। अगर कोई प्रोटेस्ट हो रहा है तो सरकार क्या उनकी नाजायज मांगों को भी मान ले? ये एक पेड कैंपेन है इंडिया को डिफेम करने के लिए ग्लोबली। क्या इस प्रोटेस्ट में खालिस्तान जिंदाबाद के नारे नहीं लगे? क्या इस प्रोटेस्ट में हिंदुओं से आजादी की मांग नहीं हुई? क्या इस प्रोटेस्ट में शर्जील इमाम की रिहाई की मांग नहीं हुई? भाई क्या चाहते हो? सरकार के सामने आप कुछ भी मांग रख लो, मतलब सही या गलत, तो सरकार आपकी सब। बिल मैंने भी पढ़ा है और मैं जानता हूं कि भाई बिल से अगर लाखों लोगों का नुकसान है तो करोड़ों लोगों का फायदा। और हाल में न्यूज आई है कि भाई बहुत सारे फॉरेन सेलिब्रिटीज जैसे कि रिहाना, मिया खलीफा और वो एक छोटी सी बच्ची गंदी शक्ल की, उसने अपना नाक दे दिया हमारे। भाई देखो, एक प्रोटेस्ट से करोड़ों के नुकसान, करोड़ों का नुकसान तो होता ही, प्लस एक रिपोर्ट के अनुसार रोज का 3500 करोड़ का नुकसान होता है।
ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। 24 ਦਸੰਬਰ, ਜਿਮਖਾਨਾ ਕਲੱਬ, ਸੈਕਟਰ 29, ਗੁੜਗਾਉਂ। ਆਜੋ ਫਿਰ ਲਾਈਏ ਰੌਣਕ। ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। ਇਹ ਸ਼ਹੀਦੀ ਦਿਹਾੜੇ ਚੱਲਦੇ ਆ, ਇਸ ਕਰਕੇ ਜਿਹੜਾ ਪ੍ਰੋਗਰਾਮ 24 ਨੂੰ ਗੁੜਗਾਵਾਂ ਸੀ, ਉਹ ਹੁਣ 18 ਜਨਵਰੀ ਹੋ ਗਿਆ। ਬਾਕੀ ਜਾਣਕਾਰੀ ਤੁਹਾਨੂੰ ਅਸੀਂ ਬਾਅਦ ਚ।
ਤੂੰ ਖਾਲਿਸਤਾਨੀ ਹੈ, ਤੂੰ ਟੈਰਰਿਸਟ ਹੈ, ਤੂੰ ਫਲਾਨਾ ਹੈ, ਤੂੰ ਧਮਕਾ ਵੀ ਅਸੀਂ ਆਹ ਕਰਤਾ ਸੀ, ਉਹ ਕਰਤਾ, ਫਲਾਨਾ ਕਰਤਾ, ਧਮਕਾ ਕਰਤਾ। ਸਾਨੂੰ ਕੋਈ ਲੈਣਾ ਦੇਣਾ ਨਹੀਂ, ਠੀਕ ਹੈ ਨਾ? ਜਿੱਥੇ ਸਾਡੇ ਆਪਦੇ ਹੱਕਾਂ ਦੀ ਗੱਲ ਹੋਊ, ਉੱਥੇ ਅਸੀਂ ਖੜੇ ਆ, ਚਾਹੇ ਸਾਨੂੰ ਖਾਲਿਸਤਾਨੀ ਕਹਿ ਲਓ, ਟੈਰਰਿਸਟ ਕਹਿ ਲਓ, ਜੋ ਮਰਜ਼ੀ ਕਹਿ ਲਓ, ਠੀਕ ਹੈ? ਸਾਡੇ ਤੁਸੀਂ ਜੁੱਤੀ ਦੇ ਯਾਦ ਨਹੀਂ, ਜੋ ਤੁਹਾਡੇ ਤੋਂ ਹੁੰਦਾ ਤੁਸੀਂ ਉਹ ਕਰ ਲਿਓ। ਜੇ ਤੁਹਾਨੂੰ ਕੋਈ ਸੱਚੀਓ ਪ੍ਰੋਬਲਮ ਆ, ਬੋਲਣਾ ਹੀ ਆ, ਤੁਸੀਂ ਫੇਸ ਟੂ ਫੇਸ ਆ ਕੇ ਬੋਲੋ, ਫਿਰ ਤੁਹਾਨੂੰ ਦੱਸਾਂਗੇ ਹੀ ਬੋਲੀਦਾ ਕਿਵੇਂ ਹੁੰਦਾ। ਤੁਹਾਨੂੰ ਟੈਰਰਿਸਟ ਦਾ ਮੀਨਿੰਗ ਵੀ ਸਮਝਾਵਾਂਗੇ, ਮੀਨਿੰਗ ਕੀ ਹੁੰਦਾ। ਜਿੱਥੇ ਸਾਡੀ ਗੱਲ ਹੋਊਗੀ, ਉੱਥੇ ਅਸੀਂ ਸਾਰੇ ਇਕੱਠੇ ਆ। ਬਾਕੀ ਜੇ ਕਿਸੇ ਨੂੰ ਕੋਈ ਡਿੱਕੀ ਡੁੱਕੀ ਹੋਈ ਆ ਕੱਢਣ ਕਢਾਉਣ ਵਾਲੀ, ਸ਼ਰੇਆਮ ਫੇਸ ਟੂ ਫੇਸ ਆ ਕੇ ਕੱਢੋ। ਇੱਥੇ ਟਵੀਟਾਂ 'ਚ ਭਕਾਈ ਮਾਰੀ ਜਾਂਦੇ ਹੋ, ਟਵੀਟਾਂ ਤੇ ਬਕਵਾਸ ਕਰੀ ਜਾਣੀ, ਫਲਾਨੀ ਕਰੀ ਜਾਣੀ, ਧਮਕੀ ਕਰੀ ਜਾਣੀ। ਤੁਹਾਡੀਆਂ ਟੀਮਾਂ ਟੂਮਾਂ ਜਿਹੜੀਆਂ ਵੀ ਹੈਗੀਆਂ, ਟਵੀਟਾਂ ਟਵੂਟਾਂ ਛੱਡੋ, ਮੈਦਾਨ 'ਚ ਆਓ, ਪ੍ਰੋਟੈਸਟ 'ਚ ਆਓ, ਫਿਰ ਤੁਹਾਨੂੰ ਦੱਸਾਂਗੇ ਵੀ ਟੈਰਰਿਸਟ ਕੀ ਹੁੰਦਾ। ਟੈਰਰਿਸਟ ਦੀ ਤੁਹਾਨੂੰ ਹਜੇ ਤੱਕ ਡੈਫੀਨੇਸ਼ਨ ਨਹੀਂ ਪਤਾ ਵੀ ਟੈਰਰਿਸਟ ਹੁੰਦਾ ਕੀ ਹੈ। ਹਰੇਕ ਡੈਮੋਕ੍ਰੈਟਿਕ ਕੰਟਰੀ ਹੈ, ਸਾਰਿਆਂ ਨੂੰ ਰਾਈਟ ਹੈਗਾ ਪੀਸਫੁਲੀ ਧਰਨ ਦਾ, ਆਪਣੇ ਰਾਈਟਸ ਰੱਖਣ ਦਾ, ਆਪਣੀਆਂ ਗੱਲਾਂ ਕਰਨ ਦਾ, ਠੀਕ ਹੈ? ਜੇ ਕੋਈ ਤੁਸੀਂ ਧਰਨਾ ਲਾਉਂਦਾ ਧਰਨਾ, ਜੇ ਅਸੀਂ ਧਰਨਾ ਲਾਈਏ ਤਾਂ ਅਸੀਂ ਟੈਰਰਿਸਟ ਹੋ ਗਏ ਹਾਂ। ਤੁਸੀਂ ਹਿੰਦੂ ਰਾਸ਼ਟਰ ਕਹਿ ਰਹੇ ਹੋ, ਅਸੀਂ ਕਹਿੰਦੇ ਵੀ ਠੀਕ ਹੈ ਭਾਈ, ਭਕਾਈ ਮਾਰੀ ਚੱਲੋ। ਜੇ ਅਸੀਂ ਆਪਦੇ ਪੰਜਾਬ ਨੂੰ ਕੁਝ, ਅਸੀਂ ਤਾਂ ਕੁਝ ਕਿਹਾ ਵੀ ਨਹੀਂ ਇਦਾਂ ਦਾ, ਤੁਸੀਂ ਟੈਰਰਿਸਟ ਕਹਿਣ ਲੱਗ ਗਏ, ਠੀਕ ਹੈ? ਜਿਨ੍ਹਾਂ ਨੇ ਹੰਢਾਈਆਂ ਨੇ ਤਨ ਤੇ, ਠੀਕ ਹੈ, ਸਾਡੇ ਪੰਜਾਬ ਨੇ ਉਹ ਟਾਈਮ ਵੀ ਦੇਖਿਆ। ਪੰਜਾਬ ਦੇ ਆਰਟਿਸਟ ਹੈ, ਓਵਰਆਲ ਵਰਲਡ ਮੁੱਛ ਖੜੀ ਹੈ ਉਹਨਾਂ ਦੀ ਸਾਰਿਆਂ ਦੀ, ਠੀਕ ਹੈ ਨਾ? ਸਾਡੀ ਗੱਲ ਕਰੋ, ਬਾਲੀਵੁੱਡ ਨੂੰ ਅਸੀਂ ਜੁੱਤੀ ਦੇ ਬਰਾਬਰ ਵੀ ਨਹੀਂ ਸਮਝਦੇ ਕਿਸੇ, ਠੀਕ ਹੈ ਨਾ? ਆਪਦੀ ਅਣਖ ਤੇ, ਆਪਣੀ ਇੱਜ਼ਤ ਤੇ, ਆਪਦੀ ਆਬਰੂ ਤੇ ਜਿਉਂਦੇ ਆ ਜਿੰਨਾ ਚਿਰ ਜਿਉਂਦੇ ਆ।